ਓ ਇੱਧਰ ਆ ਯਾਰ, ਖਾਣਾ ਲੱਗਿਆ ਨੂੰ ਆ। ਓ ਤਵੇ, ਇੱਧਰ ਆ। ਤਵੇ, ਇੱਧਰ ਆ। ਆ ਲੈ ਖੜ ਤਵੇ। ਓਏ ਆ ਫੜ, ਓ ਇੱਧਰ ਆ ਬਾਵਾ ਯਾਰ, ਬਾਲਟੀ ਚ ਪਵਾ, ਇਕੱਠਾ ਨਾ ਮਾਰ। ਲੈ ਗਿਆ, ਲੈ ਗਿਆ।
ਹਵਾ ਚੱਲਦੀ ਨਹੀਂ ਸਾਲੀ ਤਾਂ ਅੱਗ ਵੀ ਉਨੀ ਸਪੀਡ ਨਾਲ।
ਕਿੰਨੇ ਵਜੇ ਚੱਲ ਗਿਆ ਜੀ ਇਹ?
ਇਹ ਉਦੋਂ ਅੰਬਾਲਾ ਗਈ ਸੀ।
ਹਾਂ, ਅੰਬਾਲਾ 398। ਬਾਈ ਜੀ, ਅੱਗ ਲੱਗ ਗਈ ਗੱਡੀ ਨੂੰ, ਖੜੀ ਖੜੋਤੀ ਨੂੰ। ਪਤਾ ਨਹੀਂ ਕੀ ਚੱਕਰ ਬਣਿਆ, ਮੱਚ ਗਈ ਗੁਰੂ ਗੱਡੀ ਸਾਰੀ। ਕੋਈ ਸ਼ੀਟ ਨਹੀਂ ਬਚੀ ਬਾਈ ਜੀ। 0398। ਕੁਛ ਨਹੀਂ ਪੱਲੇ ਰਿਹਾ। ਗੁਰੂ, ਕੁਛ ਨਹੀਂ ਪੱਲੇ ਨਹੀਂ ਬਚਿਆ ਗੱਡੀ ਦੇ।